ਨੂੰ ਜੀ ਆਇਆਂ ਨੂੰ। ਦੇਖੋ, ਪਾਣੀਆਂ ਨੂੰ ਲੈ ਕੇ ਇੱਕ ਬੜੀ ਸੀਰੀਅਸ ਚਰਚਾ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਹੱਕਾਂ ਦੇ ਖਿਲਾਫ ਸਾਜ਼ਿਸ਼ਾਂ ਹਰਿਆਣਾ ਔਰ ਕੇਂਦਰ ਮਿਲ ਕੇ ਕਰ ਰਹੇ। ਲੇਕਿਨ ਜਿਹੜਾ ਮੈਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਇਆ, ਮੇਰੇ ਨਾਲ ਸਾਡੇ ਸਾਥੀ ਵੀ ਹੈ, ਸਪੋਕਸਪਰਸਨ ਸਾਡੇ ਗਗਨ ਜੀ, ਰਣਜੀਤ ਜੀ। ਗੱਲ ਇਹ ਆ ਵੀ ਜਿਸ ਤਰੀਕੇ ਨਾਲ ਭਾਜਪਾ ਤੇ ਵਾਧਾ ਕਰ ਹੀ ਰਹੀ ਸੀ, ਅੱਜ ਕਾਂਗਰਸ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ ਹੈ। ਰਣਦੀਪ ਸੁਰਜੇਵਾਲਾ ਜੀ ਜਿਹੜੇ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਹੈ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ ਬੀਜੇਪੀ ਰਲ ਕੇ ਕਰ ਰਿਹਾ, ਪਰ ਗੱਲ ਬਿਲਕੁਲ ਇਹਦੇ ਉਲਟ ਹੈ। ਜਿਹੜੀ ਵਧੀਕੀ ਦੀ ਸ਼ੁਰੂਆਤ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦਾ ਇਤਿਹਾਸ ਕਾਂਗਰਸ ਨੇ ਸਿਰਜਿਆ ਸੀ, ਜਿਹੜਾ ਧੱਕੇਸ਼ਾਹੀ ਦੀ ਪਰੰਪਰਾ ਕਾਂਗਰਸ ਦੇ ਸਮੇਂ ਸ਼ੁਰੂ ਹੋਈ ਸੀ, ਉਸ ਧੱਕੇਸ਼ਾਹੀ ਨੂੰ ਵਧਾਉਣ 'ਚ ਭਾਜਪਾ ਨੇ ਗਾਂਹ ਜਿਹੜੇ ਆ ਪੈਰ ਵਧਾਏ। ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਦੱਸੋ, ਜਿਹੜੀ ਪੰਜਾਬ ਦੀ ਆਲ ਪਾਰਟੀ ਮੀਟਿੰਗ ਹੈ ਉਹਦੇ 'ਚ ਤੁਹਾਡੀ ਕਾਂਗਰਸ ਦੇ ਵੀ ਤਮਾਮ ਸੀਨੀਅਰ ਲੀਡਰ ਵੀ ਸ਼ਾਮਿਲ ਸੀ। ਪਹਿਲੀ ਗੱਲ ਤੇ ਇਹ ਦੱਸੋ ਵੀ ਕਾਂਗਰਸ ਪੰਜਾਬ ਦੇ ਲੀਡਰ ਗਲਤ ਕਹਿ ਰਹੇ ਸੀ ਕਿ ਸਹੀ ਕਹਿ ਰਹੇ ਸੀ? ਨੰਬਰ ਇੱਕ, ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਜੀ ਨੇ ਇਹ ਸਟੈਂਡ ਲਿਆ, ਬੜਾ ਸਪਸ਼ਟ ਕੀਤਾ ਕਿ ਪੰਜਾਬ ਦਾ ਔਰ ਹਰਿਆਣੇ ਦਾ ਵੰਡੇ ਹੋਏ ਪਾਣੀ ਤੋਂ ਜ਼ਿਆਦਾ ਹਿਊਮੈਨਿਟੇਰੀਅਨ ਗਰਾਊਂਡ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਪਾਣੀ ਪੀਣ ਲਈ ਦਿੱਤਾ ਜਾ ਰਿਹਾ, ਇਸ ਤੋਂ ਵੱਧ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਅਸੀਂ ਸਹਿਣ ਨਹੀਂ ਕਰਾਂਗੇ। ਭਗਵੰਤ ਮਾਨ ਜੀ, ਮਾਨ ਮਾਣਯੋਗ ਮੁੱਖ ਮੰਤਰੀ ਜੀ ਦੇ ਇਸ ਸਟੈਂਡ ਦੇ ਨਾਲ ਕਾਂਗਰਸ ਨੇ ਵੀ ਸਹਿਮਤੀ ਜਤਾਈ।